ਸਭ ਤੋਂ ਵੱਡਾ ਧਮਾਕਾ ਬਾਬੇ ਦੀ ਹੱਟੀ ਨੇ ਕਰਤਾ।
ਆਹ ਲਓ ਜੀ,
ਬਾਜ਼ਾਰ 'ਚ 800, 900, 1000 1000 ਰੁਪਏ ਦੇ ਇਦਾਂ ਹੈਵੀ ਦੁਪੱਟਿਆਂ ਵਾਲੇ ਸੂਟ ਮਿਲਦੇ ਆ। ਬਾਬੇ ਦੀ ਹੱਟੀ ਨੇ ਕਰਤੇ ਸਿਰਫ 100 ਰੁਪਏ। ਆ 100 100 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣੇ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 3 ਦਿਨ ਹੀ ਮਿਲਣੇ ਆ।
ਆਹ ਦੇਖੋ, ਮੇਰੀ ਹੱਟੀ ਤੇ 10,000 ਨਾਲ ਕੰਮ ਸ਼ੁਰੂ ਕਰਨਾ, 25,000 ਨਾਲ ਕੰਮ ਸ਼ੁਰੂ ਕਰਨਾ, ਚੁਆਨੀ ਦਾ ਘਾਟਾ ਨਹੀਂ ਪੈਣ ਦਾਂਗੇ। ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਜੇ 1 ਰੁਪਏ ਦਾ ਘਾਟਾ ਫੜੇ ਸਾਨੂੰ ਆ ਕੇ ਫੜ ਲਓ। ਨੰਬਰ ਰਿਓਨ ਦਾ ਸੂਟ ਤੁਸੀਂ ਬਾਜ਼ਾਰੋਂ ਵੇਚਣ ਲਈ ਲੈਣਾ, ਤੁਹਾਨੂੰ ਦੁਕਾਨਦਾਰ ਨੇ ਵੀ ਘੱਟੋ ਘੱਟ 250 ਰੁਪਏ ਦੇਣਾ, 400 450 ਦਾ ਸੂਟ ਵਿਕਦਾ।
ਹਾਂਜੀ,
ਅਸੀਂ ਦੇਣੇ ਆ 500 ਦੇ ਤਿੰਨ।
ਆ ਦੇ
ਇਹ ਬਾਜ਼ਾਰ 'ਚ 575 ਰੁਪਏ ਵਿਕਦੀ ਹੈ ਤੇ ਆਪਾਂ ਦਾਂਗੇ 700 ਦੇ ਦੋ। ਸੂਟ ਮਸਲੀਨ ਦਾ ਬਾਬੇ ਦੀ ਹੱਟੀ ਦਾ ਨਾ ਵਿਕਿਆ ਕਰ ਜਾਓ ਵਾਪਸ, 450 ਰੁਪਏ ਦਾ ਸੂਟ।
ਬਾਜ਼ਾਰ ਦੇ ਵਿੱਚ 1000 1000, 12 1200 ਦਾ, ਇੱਥੇ 900 ਦੇ 2, 450 ਦਾ।
ਹੈਂਡਵਰਕ ਵਾਲੇ ਸੂਟ ਬਾਬੇ ਦੀ ਹੱਟੀ ਤੇ, ਰੰਗ ਦਾਂਗੇ ਚਾਰ, ਰੇਟ ਦਾਂਗੇ 650। ਭਰਾ ਦੀ ਵੱਡਾ ਫਾਇਦਾ। ਆਹ ਲਓ ਜੀ, ਇੱਕ ਨਾਲ ਇੱਕ ਫ੍ਰੀ, 1100 ਦੇ ਦੋ, ਨਾ ਵਿਕੇ ਫਿਰ
ਲਓ ਜੀ, ਬਾਜ਼ਾਰ 'ਚ 15 1500, 1800, 1700 ਇਦਾਂ, ਪਰ ਬਾਬੇ ਦੀ ਹੱਟੀ ਤੇ ਆਓ 550।
ਕੱਲਾ ਸੂਟ ਲੈ ਜਾਓ ਕੈਟਲੌਗ ਚੋਂ ਕੱਢ ਕੇ, ਜਿਹੜਾ ਨਾ ਵਿਕਿਆ ਵਾਪਸ ਕਰ ਜਾਓ। ਚੈਲੰਜ ਨਾਲ ਭਾਈ ਕਹਿੰਦਾ 300 ਦੇ 25 ਰੁਪਏ ਦਾ ਸੂਟ ਦਾਂਗਾ, ਇੰਸ਼ੋਰੈਂਸ ਕਰਕੇ। 4000 ਰੁਪਏ ਦਾ ਸੂਟ ਰਿਟੇਲ ਕਾਊਂਟਰ ਤੇ ਵਿਕ ਰਿਹਾ।
ਹੂੰ
ਭੈਣਾਂ ਸਾਡੀਆਂ ਕਹਿੰਦੀਆਂ ਫੈਂਸੀ ਸੂਟ ਚਾਹੀਦਾ।
ਹੂੰ
ਠੀਕ ਹੈ ਜੀ, ਆਹ ਲਓ ਜੀ 400 ਰੁਪਏ ਦਾ।
ਫਰੰਟ ਚੈੱਕ ਕਰ ਲਓ, ਦੁਪੱਟਾ ਕਿੰਨਾ ਹੈਵੀ ਆ।
ਆਹ ਦੇਖੋ,
1500 ਦਾ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ 500।
ਆਹ ਦੇਖੋ,
ਜਿਹੜਾ 50,000 ਦਾ ਦਾਜਵੀਰ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਤੇ 15,000 'ਚ ਮਿਲ ਜਾਂਦਾ।
1000 1200 ਰੁਪਏ ਨੂੰ ਸੂਟ ਜਾ ਕੇ ਬਾਜ਼ਾਰੋਂ, ਆਹ ਚੱਕੋ 450 ਰੁਪਏ ਚ।
ਜੀ ਹੁਣ ਅਸੀਂ ਪਹੁੰਚੇ ਹਾਂ ਬਾਬੇ ਦੀ ਹੱਟੀ ਤੇ। ਪਹਿਲਾਂ ਅਸੀਂ ਆਉਂਦੇ ਸੀ ਰਸ਼ ਦੇ ਵਿੱਚ ਤੇ ਤੁਹਾਨੂੰ ਵੈਰਾਈਟੀ ਨਹੀਂ ਦਿਖਾ ਪਾਉਂਦੇ ਸੀ। ਅੱਜ ਅਸੀਂ ਸਵੇਰੇ ਸਵੇਰੇ ਪਹੁੰਚ ਗਏ ਹਾਂ। ਬਾਬਾ ਜੀ ਨੂੰ ਰਿਕੁਐਸਟ ਕਰਨੀ ਆ, because ਇਹਨਾਂ ਤੇ ਵੱਡਾ ਪ੍ਰੈਸ਼ਰ ਸੀ, 15 ਮਈ ਨੂੰ ਦੁਕਾਨ ਬੰਦ ਕਰ ਦਿੱਤੀ ਸੀ, ਪਰ ਲੋਕਾਂ ਦੇ ਪਿਆਰ ਨੇ ਦੁਕਾਨ ਖੁਲਾਤੀ ਆ। ਹੁਣ 30 ਜੂਨ ਤੱਕ ਤੁਹਾਡੇ ਵੱਡੇ ਫਾਇਦੇ ਹੋਣੇ ਆ। ਬਾਬਾ ਜੀ, 100 ਰੁਪਏ ਦੇ ਸੂਟ ਨੇ ਨਾ ਪੂਰੇ ਵਰਲਡ ਦੇ ਵਿੱਚ ਹਿਲਾ ਕੇ ਰੱਖਤਾ ਲੋਕਾਂ ਨੂੰ। ਤੁਸੀਂ ਕੱਲ ਵੀ ਬੜਾ ਵੱਡਾ ਜ਼ੋਰ ਲੈ ਕੇ ਕਿਹਾ ਸੀ 100 ਰੁਪਏ ਦਾ ਸੂਟ ਦੇਣਾ, 300 ਦਾ ਲਹਿੰਗਾ ਦੇਣਾ। 100 100 ਵਾਲੇ ਸੂਟ ਕਿੰਨੇ ਤੁਹਾਡੇ?
100 ਵਾਲਾ ਜੀ ਸੂਟਾਂ ਦੀ ਤਾਂ ਤੁਸੀਂ ਗੱਲ ਹੀ ਛੱਡ ਦੋ। ਆ ਦੇਖੋ ਚੀਜ਼ ਹੈਂਡ ਵਰਕ ਦੇ ਨਾਲ ਕਰੇਬ ਦਾ ਸੂਟ, ਦੁਪੱਟਾ ਸ਼ਿਫੋਨ ਦਾ। ਆਹ ਦੇਖੋ ਭਾਜੀ ਚੀਜ਼ਾਂ, ਇੱਕ ਤੋਂ ਇੱਕ ਆਰਟੀਕਲ। ਪਰ ਭਾਜੀ ਇਹ ਹੁੰਦੇ ਆਪਣੇ ਕੋਲ ਸਿੰਗਲ ਸੂਟ ਆਰਟੀਕਲ ਹੈ, ਸੈੱਟ ਵਾਈਜ਼ ਨਹੀਂ ਹੁੰਦੀਆਂ ਇਹ ਚੀਜ਼ਾਂ।
ਹਾਂਜੀ ਜੀ।
ਸਿੰਗਲ ਸੂਟ 'ਚ ਡਿਜ਼ਾਈਨਿੰਗ ਦਾਂਗੇ ਖੁੱਲ ਕੇ ਤੇ ਰੇਟ ਦਾਂਗੇ ਧਮਾਕੇਦਾਰ।
ਹੂੰ
ਆ ਦੇਖੋ ਪਲਾਜੋ ਸੂਟ, ਠੀਕ ਹੈ ਜੀ।
ਜੀ।
ਪਰ ਹੁਣ ਤੁਸੀਂ ਕਹੋ ਜੀ ਇਹਦੇ ਨਾਲ ਦੇ 50 ਪੀਸ ਚਾਹੀਦੇ, ਨਹੀਂ ਭਾਈ, 10-15 ਪੀਸ ਹੋਣੇ ਇੱਕ ਨਾਲ ਦੇ, ਠੀਕ ਹੈ ਨਾ, ਕਿਉਂਕਿ ਆਪਾਂ ਦੇ ਰਹੇ ਹਾਂ ਸੇਲ 'ਚ, ਫਾਇਦਾ ਕਰਨਾ ਭੈਣਾਂ ਭਰਾਵਾਂ ਦਾ।
ਹੂੰ
ਆਹ ਦੇਖੋ ਬਜਾਜੀ, ਆਪਾਂ ਤੁਹਾਨੂੰ ਪੂਰੀ ਦੁਕਾਨ ਦੀ ਦਿਖਾਵਾਂਗੇ ਕਿੱਦਾਂ ਕਿੱਦਾਂ ਦੇ ਆਰਟੀਕਲ ਹੈ, ਕੀ ਕੀ ਆਈਟਮਾਂ ਖੋਲੀ ਦੀਆਂ, ਨਾਲ ਵੱਡਾ ਫਾਇਦਾ ਕਰਾਂਗੇ।
ਜੀ।
ਆ ਜਿੱਦਾਂ ਦੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ, ਐਦਾਂ ਦੇ ਹੀ ਦੇਵਾਂਗੇ 100 ਰੁਪਏ।
ਆਹ ਦੇਖੋ ਜੀ, ਸਭ ਤੋਂ ਵੱਡਾ ਧਮਾਕਾ ਬਾਬੇ ਦੀ ਹੱਟੀ ਨੇ ਕਰਤਾ।
ਆਹ ਲਓ ਜੀ,
ਬਾਜ਼ਾਰ 'ਚ 800, 900, 1000 1000 ਰੁਪਏ ਦੇ ਇਦਾਂ ਹੈਵੀ ਦੁਪੱਟਿਆਂ ਵਾਲੇ ਸੂਟ ਮਿਲਦੇ ਆ। ਬਾਬੇ ਦੀ ਹੱਟੀ ਨੇ ਕਰਤੇ ਸਿਰਫ 100 ਰੁਪਏ। ਆਹ 100 100 ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣੇ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 3 ਦਿਨ ਹੀ ਮਿਲਣੇ ਆ, ਉਸ ਤੋਂ ਬਾਅਦ 'ਚ ਮਿਲਣਾ ਨਹੀਂ ਹੈਗਾ।
ਆਹ ਦੇਖੋ, ਆਹ ਦੇਖੋ ਭਾਜੀ, ਆਲ ਓਵਰ ਰਿਓਨ ਦਾ ਸੂਟ, ਤੁਸੀਂ ਬਾਜ਼ਾਰੋਂ ਵੇਚਣ ਲਈ ਲੈਣਾ ਹੈ, ਤੁਹਾਨੂੰ ਦੁਕਾਨਦਾਰ ਨੇ ਵੀ ਘੱਟੋ ਘੱਟ 250 ਰੁਪਏ ਦੇਣਾ, 400, 450 ਦਾ ਸੂਟ ਵਿਕਦਾ।
ਹਾਂਜੀ।
ਅਸੀਂ ਦੇਣੇ ਆ 500 ਦੇ ਤਿੰਨ।
ਆਹ ਦੇਖੋ ਜਿਹੜਾ ਵੈਸੇ ਰਿਟੇਲ ਤਾਂ ਬਾਜ਼ਾਰ 'ਚ 500 ਦਾ ਇੱਕ ਮਿਲਦਾ, ਬਾਬੇ ਦੀ ਹੱਟੀ ਤੇ ਮਿਲਣੇ 500 ਦੇ ਤਿੰਨ।
ਆਹ ਦੇਖੋ ਜੀ, ਆਹ ਦੇਖੋ ਚੀਜ਼ਾਂ ਡਿਜ਼ਾਈਨਿੰਗਾਂ।
ਜੇ ਤੁਸੀਂ ਆ 500 ਦੇ ਤਿੰਨ ਸੂਟ ਲੈਣੇ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 3 ਦਿਨ ਆ ਜਿਓ, ਮੁੜ ਕੇ ਨਹੀਂ ਮਿਲਣਾ। ਸੁਨਹਿਰੀ ਮੌਕਾ ਦੁਕਾਨਦਾਰਾਂ ਲਈ, ਰੀਸੇਲਰਾਂ ਲਈ, ਨਵਾਂ ਕੰਮ ਸ਼ੁਰੂ ਕਰਨ ਵਾਲਿਆਂ ਲਈ।
ਆਹ ਦੇਖੋ ਭਾਜੀ, ਓਰੀਜਨਲ ਅਹਿਮਦਾਬਾਦ ਦੇ ਸੂਟ, ਅਹਿਮਦਾਬਾਦ ਦੇ ਸੂਟ ਭਾਜੀ ਸਾਡੇ ਕੋਲ 200 ਰੁਪਏ ਸਟਾਰਟ ਹੋ ਜਾਂਦੀਆਂ ਵੈਰਾਈਟੀਆਂ। ਪਰ ਜਿਹੜੀ ਮੈਂ ਵੈਰਾਈਟੀ ਤੁਹਾਨੂੰ ਲੈ ਕੇ ਆਇਆ ਨਾ ਦਿਖਾਉਣ ਲਈ, ਇਹ ਬਾਜ਼ਾਰ 'ਚ 575 ਰੁਪਏ ਵਿਕਦੀ ਹੈ ਤੇ ਆਪਾਂ ਲਾਂਗੇ 700 ਦੇ ਦੋ, ਉਹ ਵੀ ਪਿਓਰ ਕੋਟਨ ਦੇ ਸੂਟ।
ਹਾਂਜੀ। ਆ ਦੇਖੋ, ਬਾਜ਼ਾਰ 'ਚ 700-800 ਦਾ ਇੱਕ, ਇੱਥੇ 700 ਦੇ ਦੋ, 350 ਦਾ ਸੂਟ ਦੁਪੱਟਾ ਨਾਲ ਦੇ ਰਹੇ ਆ।
ਔਰ ਸਭ ਤੋਂ ਵੱਡਾ ਫਾਇਦਾ, ਤੁਸੀਂ ਸੈੱਟ ਵਾਈ ਲੈਣਾ, ਸੈੱਟ ਵਾਈ ਲਓ, ਜਿਹੜਾ ਨਾ ਵਿਕੇ ਵਾਪਸ ਕਰ ਜੋ, ਤੁਹਾਨੂੰ ਵੱਡਾ ਬੈਨੀਫਿਟ ਦਾਂਗੇ। ਤੁਸੀਂ ਆਪਣੀ ਦੁਕਾਨਦਾਰੀ ਸ਼ੁਰੂ ਕਰੋ ਘੱਟ ਪੈਸੇ ਲਾ ਕੇ, ਤੇ ਵੱਡੇ ਫਾਇਦੇ ਇਹ ਵੀ ਚਾਰ ਲੋਗੇ ਹੋਲਸੇਲਰ ਤੋਂ, ਉਹਨੇ ਤੁਹਾਨੂੰ ਦੇਣ ਤੋਂ ਬਾਅਦ ਤੁਹਾਡੀ ਬਾਤ ਨਹੀਂ ਪੁੱਛਣੀ, ਨਾ ਵਿਕਿਆ ਤੁਹਾਡੇ ਲੈ ਨਾ ਅੰਦਰ, ਇੱਥੇ ਤੁਸੀਂ ਕਰਾ ਸਕਦੇ ਹੋ ਚੇਂਜ, ਅੱਗੋਂ ਲੈ ਜਾਓ ਫਿਰ ਨਵੇਂ ਡਿਜ਼ਾਈਨ।
ਹੂੰ ਹੂੰ ਇੱਥੇ ਫਾਇਦਾ ਕੀ ਆ?
ਆਹ ਦੇਖੋ,
ਤੁਹਾਡਾ 1 ਰੁਪਏ ਦਾ ਘਾਟਾ ਨਹੀਂ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜੇ ਨਹੀਂ ਵਿਕਿਆ ਵਾਪਸ ਦੇ ਕੇ ਨਵਾਂ ਲੈ ਜਾਓ। ਤੁਹਾਡਾ ਹਰ ਪਾਸਿਓਂ ਬਾਬੇ ਦੀ ਹੱਟੀ ਨੇ ਫਾਇਦਾ ਕਰਨਾ।
ਆਹ ਲਓ, ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਆਹ ਦੇਖੋ ਡਿਜ਼ਾਈਨਿੰਗਾਂ, ਕਢਾਈਆਂ, ਬ੍ਰਾਂਡਡ ਪੀਸ। ਆਹ ਲਓ ਦੁਪੱਟੇ ਨਾਲ ਪਿਓਰ ਕੋਟਨ ਦੇ ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ, ਚਾਰ ਚਾਰ ਕਲਰ ਆਣਗੇ, ਫਿਰ ਚਾਰ ਚਾਰ ਸੂਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਆਪਣੀ ਪਸੰਦ ਦਾ ਲਓ, ਨਾ ਵਿਕੇ ਫਿਰ ਮੋੜ ਵੀ ਜਾਓ।
ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ ਲੈਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਤੇ ਆਓ, 700 ਦੇ ਦੋ ਲੈ ਜਾਓ।
ਆਹ ਲਓ ਜੀ,
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 3 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।
ਚੀਜ਼ਾਂ ਦੇਖੋ ਬਣੀਆਂ ਹੋਈਆਂ। 1095 ਰੁਪਏ ਦਾ ਸੂਟ ਆਣ ਬਾਬੇ ਦੀ ਹੱਟੀ ਤੇ ਤੁਹਾਨੂੰ 1000 ਦੇ ਦੋ ਮਿਲਣਗੇ। ਕੱਪੜਾ ਲਓ ਸਸਤਾ, ਨਾ ਵਿਕੇ ਮੋੜ ਜੋ ਵਾਪਸ। ਆ ਦੇਖੋ ਡਿਜ਼ਾਈਨ, ਆ ਲਓ ਚੁੰਨੀ ਨਾਲ 400 ਰੁਪਏ ਸੂਟ ਲੈ ਜਾਓ।
ਡੰਮੀ ਦਾ ਲਾ ਕੇ ਆਹੀ 1500-1600 ਦਾ ਸੂਟ ਬਾਜ਼ਾਰ 'ਚ ਮਿਲਦਾ, ਬਾਬੇ ਦੀ ਹੱਟੀ ਨੇ ਕਰਤੇ 400 ਰੁਪਏ ਦਾ ਸੂਟ।
ਆਹ ਦੇਖੋ ਭਾਜੀ ਚੀਜ਼ਾਂ, ਦੁਪੱਟੇ ਦੇਖੋ ਨਾਲ ਡਿਜੀਟਲ ਡਿਜ਼ਾਈਨਰ। ਆਹ ਲਓ ਜੀ, 500 ਰੁਪਏ ਨੂੰ ਸੂਟ ਲੈ ਜਾਓ ਬਾਬੇ ਦੀ ਹੱਟੀ ਤੋਂ।
ਆ ਹੁਣ ਤੁਸੀਂ ਚੈੱਕ ਕਰ ਲਓ, ਬ੍ਰਾਂਡ ਵੀ ਵੱਡੇ ਦੇ ਰਹੇ ਆ, ਕੱਪੜਾ ਵੀ ਸਸਤਾ ਦੇ ਰਹੇ ਆ। ਨਵਾਂ ਕੰਮ ਸ਼ੁਰੂ ਕਰਨ ਵਾਲਾ ਜੀ 3 ਦਿਨ ਸੁਨਹਿਰੀ ਮੌਕਾ, ਜਿੰਨਾ ਕੱਪੜਾ ਨਹੀਂ ਵਿਕਿਆ ਵਾਪਸ ਕਰਕੇ ਲੈ ਜਾਓ, ਮਿੱਟੀ ਦੇ ਭਾਅ ਦੇਣਾ ਰੇਟ।
ਭਾਜੀ ਪੀਸ ਦੇਖੋ, ਦੁਪੱਟਾ ਦੇਖੋ ਜੀ।
ਹਾਂਜੀ,
ਰੇਟਾਂ ਦਾ ਭਾਜੀ ਤਹਿਲਕਾ ਪਾਤਾ, 900 ਰੁਪਏ ਦੋ ਕਰਤੇ ਆ।
450 ਰੁਪਏ ਦਾ ਸੂਟ 1000 ਰੁਪਏ ਦਾ ਵਿਕਦਾ ਬਾਜ਼ਾਰ 'ਚ, 1200-1200 ਦਾ ਵਿਕਦਾ ਬਾਜ਼ਾਰ 'ਚ, ਇੱਥੇ ਦੇਣਾ 450 ਦਾ ਸੂਟ।
ਦੁਕਾਨ ਬੰਦ ਕਰ ਰਹੇ ਸੀਗੇ, ਭੈਣਾਂ ਭਰਾਵਾਂ ਨੇ ਦੁਕਾਨ ਬੰਦ ਨਹੀਂ ਹੋਣ ਦਿੱਤੀ, ਕਹਿੰਦੇ ਵੱਡਾ ਫਾਇਦਾ ਕਰਨਾ ਆ ਤੇ ਵੱਡਾ ਫਾਇਦਾ ਲੈ ਕੇ ਆਇਆ। ਦੇਖੋ ਮਸਲੀਨ ਦਾ ਸੂਟ ਦੁਪੱਟਾ, ਭੈਣਾਂ ਭਰਾਵਾਂ ਦੇ ਲਈ ਵੱਡੇ ਫਾਇਦੇ ਤੇ ਦੁਕਾਨਦਾਰਾਂ ਲਈ ਪਾਤੀਆਂ ਕੀ ਭਾਜੜਾਂ।
ਹਾਂਜੀ,
ਆ ਚੱਕੋ ਸੂਟ ਮਸਲੀਨ ਦਾ ਬਾਬੇ ਦੀ ਹੱਟੀ ਤੇ ਨਾ ਵਿਕਿਆ ਕਰ ਜੋ ਵਾਪਸ, 450 ਰੁਪਏ ਦਾ ਸੂਟ।
ਬਾਜ਼ਾਰ ਦੇ ਵਿੱਚ 1000 1000, 12 1200 ਦਾ, ਇੱਥੇ 900 ਦੇ ਦੋ, 450 ਦਾ ਸੂਟ ਮਿਲਣੇ 3 ਦਿਨ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ।
ਆ ਚੱਕੋ ਭਾਜੀ 22-2200 ਦੇ ਹੈਂਡ ਵਰਕ ਵਾਲੇ ਸੂਟ, ਵੱਡੇ ਫਾਇਦੇ, ਵੱਡੇ ਧਮਾਕੇ। ਵੱਡੇ ਭੈਣ ਭਰਾਵਾਂ ਨੂੰ ਵੱਡਾ ਫਾਇਦਾ ਇਹ ਵੀ ਵੀ ਜਿਹੜਾ ਭੈਣ ਭਰਾ ਕੱਪੜੇ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ, ਟੈਂਪੂ ਚਲਾਉਂਦੇ ਸੀ, ਐਡਾ ਬਿਜ਼ਨਸ ਖੜਾ ਕੀਤਾ, ਪੂਰਾ ਤਰੀਕਾ ਦੱਸਾਂਗੇ, ਇੱਕ ਇੱਕ ਗੱਲ ਦੱਸਾਂਗੇ, ਕੱਪੜੇ ਦਾ ਇੱਕ ਇੱਕ ਭੇਦ ਦੱਸਾਂਗੇ। ਆਜੋ ਬਾਬੇ ਦੀ ਹੱਟੀ ਤੇ। 10,000 ਨਾਲ ਕੰਮ ਸ਼ੁਰੂ ਕਰਨਾ, 25,000 ਨਾਲ ਕੰਮ ਸ਼ੁਰੂ ਕਰਨਾ, ਚੁਆਨੀ ਦਾ ਘਾਟਾ ਨਹੀਂ ਪੈਣ ਦਾਂਗੇ। ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਜੇ 1 ਰੁਪਏ ਦਾ ਘਾਟਾ ਫੜੇ ਸਾਨੂੰ ਆ ਕੇ ਫੜ ਲਓ। ਤਰੀਕਾ ਸਾਡਾ ਲਓ। ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਹੈਂਡ ਵਰਕ ਵਾਲੇ ਸੂਟ ਬਾਬੇ ਦੀ ਹੱਟੀ ਤੇ। ਰੰਗ ਦਾਂਗੇ ਚਾਰ, ਰੇਟ ਦਾਂਗੇ 650। ਤੁਸੀਂ ਵੇਚੋ 800, ਤੁਸੀਂ ਵੇਚੋ 1000। ਚਾਰਾਂ ਚੋਂ ਦੋ ਵਿਕ ਜਾਣ, ਦੋ ਵਾਪਸ। ਚਾਰਾਂ ਚੋਂ ਤਿੰਨ ਵਿਕ ਜਾਣ, ਇੱਕ ਵਾਪਸ। ਤੇ ਜੇ ਚਾਰਾਂ ਚੋਂ ਚਾਰ ਨਾ ਵਿਕਣ ਤਾਂ ਵੀ ਬਾਬੇ ਦੀ ਹੱਟੀ ਤੇ ਵਾਪਸ, ਰੇਟਾਂ ਦੀ ਗਾਰੰਟੀ ਦੇ ਨਾਲ। ਭੈਣਾਂ ਭਰਾਵਾਂ ਦੀ ਵੱਡਾ ਫਾਇਦਾ। ਆਹ ਲਓ ਜੀ, ਇੱਕ ਨਾਲ ਇੱਕ ਫ੍ਰੀ, 1100 ਦੇ ਦੋ, ਨਾ ਵਿਕੇ ਫਿਰ ਵਾਪਸ।
ਦੇਖੋ ਇੱਥੇ ਫਾਇਦਾ ਕੀ ਆ, ਇੱਥੇ ਇਹ ਵੀ ਸ਼ਰਤ ਨਹੀਂ ਵੀ ਤੁਸੀਂ ਸੈੱਟ ਬਾਈ ਸੈੱਟ ਲੈ ਕੇ ਜਾਓ। ਇਹ ਕਹਿੰਦੇ ਜੇ ਇੱਕ ਪਸੰਦ ਆ ਇੱਕ ਲੈ ਜਾਓ।
ਵੱਡਾ ਫਾਇਦਾ ਭਾਜੀ, 1200 ਦੇ ਦੋ, ਜੇ ਨਾ ਵਿਕੇ ਤੇ ਵਾਪਸ। ਦੇਖੋ ਆਰੀ ਦਾ ਸੂਟ, ਇਹ ਕਹਿ ਕੇ ਨਾ ਆਰੀ ਦਾ ਕੰਮ ਕੀਤਾ ਜੀ, ਬਰਸ਼ ਪੇਂਟ ਕੀਤਾ ਜੀ, ਇਹ ਕਰ ਦੇਣਾ 1500 ਦਾ।
ਹਾਂਜੀ,
ਇਹ ਸਾਰੇ ਸੂਟ 550 ਪੈਣੇ ਤੁਹਾਨੂੰ।
ਆਹ ਚੈੱਕ ਕਰ ਲਓ ਜੀ, ਬਾਜ਼ਾਰ 'ਚ 15 1500, 1800, 1700 ਇਦਾਂ, ਪਰ ਬਾਬੇ ਦੀ ਹੱਟੀ ਤੇ ਆਓ 550 ਚ ਸੂਟ।
ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕੀਤਾ ਹੋਇਆ, ਦੁਪੱਟੇ ਦੇਖੋ ਟਾਈ ਐਂਡ ਡਾਈ ਨਾਲ। ਮਸਲੀਨ ਦੇ ਸੂਟ ਦੁਪੱਟੇ ਲਓ, ਜਾਮ ਦੇ ਸੂਟ ਦੁਪੱਟੇ ਲਓ, ਡਿਜ਼ਾਈਨਰ ਚੀਜ਼ਾਂ ਨੇ ਡਿਜ਼ਾਈਨਰ ਦੁਪੱਟੇ ਨਾਲ 550 ਰੁਪਏ। ਕੱਲਾ ਕੱਲਾ ਸੂਟ ਲੈ ਜਾਓ ਕੈਟਲੌਗ ਚੋਂ ਕੱਢ ਕੇ, ਜਿਹੜਾ ਨਾ ਵਿਕਿਆ ਵਾਪਸ ਕਰ ਜੋ। ਚੈਲੰਜ ਨਾਲ ਭਾਈ ਕਹਿੰਦਾ 300 ਦੇ 25 ਰੁਪਏ ਦਾ ਸੂਟ ਦਾਂਗਾ, ਇੰਸ਼ੋਰੈਂਸ ਕਰਕੇ। 8 ਸੂਟਾਂ ਚੋਂ 4 ਵਿਕ ਗਏ, ਚਾਰਾਂ ਦਾ ਪ੍ਰੋਫਿਟ ਤੁਹਾਡਾ, ਤੇ ਜਿਹੜਾ ਨਾ ਵਿਕਿਆ ਉਹ ਸਾਡਾ।
ਆ ਲਓ, ਇਹ ਤੁਸੀਂ ਚੈੱਕ ਕਰ ਲਓ, ਕੋਈ ਵੀ 800-900 ਤੋਂ ਘੱਟ ਕੋਈ ਸੂਟ ਨਹੀਂ ਦਊਗਾ।
ਆਹ ਚੱਕੋ 325।
ਇੱਥੇ ਮਿਲਣਾ 325 ਦਾ ਸੂਟ। ਜੇ ਕੱਪੜਾ ਵਿਕ ਗਿਆ ਪ੍ਰੋਫਿਟ ਸਾਰਾ ਹੀ ਤੁਹਾਡਾ, ਨਹੀਂ ਵਿਕਿਆ ਤੇ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ, ਇੱਥੇ ਤੱਕ ਦੀ ਇੰਸ਼ੋਰੈਂਸ ਵੀ ਕਰਦੀ ਆ।
ਆਹ ਦੇਖੋ ਭਾਜੀ, ਹਜ਼ਾਰ ਹਜ਼ਾਰ ਰੁਪਏ ਦਾ ਸੂਟ ਰਿਟੇਲ ਕਾਊਂਟਰ ਤੇ ਵਿਕ ਰਿਹਾ। ਭੈਣਾਂ ਸਾਡੀਆਂ ਕਹਿੰਦੀਆਂ ਫੈਂਸੀ ਸੂਟ ਚਾਹੀਦਾ, ਠੀਕ ਹੈ ਜੀ। ਆਹ ਲਓ ਜੀ, 400 ਰੁਪਏ ਦਾ ਦਾਂਗੇ।
ਦੇਖੋ ਦੁਪੱਟਿਆਂ ਦੇ ਉੱਤੇ ਕੰਮ ਦੇਖੋ ਕਿੰਨਾ ਲਗਜ਼ਰੀ ਹੈ ਨਾ, ਫੈਂਸੀ ਸੂਟਾਂ ਨਾਲ ਫੈਂਸੀ ਦੁਪੱਟੇ ਹੈਗੇ ਆ।
ਆਹ ਦੇਖੋ ਭਾਜੀ, 450 ਰੁਪਏ ਡਿਜ਼ਾਈਨਰ ਚੀਜ਼ਾਂ।
ਆਹ ਦੇਖੋ, ਕਿਸੇ ਨੇ ਚੀਜ਼ਾਂ ਦੇਣੀਆਂ ਹੀ ਨਹੀਂ, ਬਾਜ਼ਾਰਾਂ ਦੇ ਵਿੱਚ ਲੁੱਟਾਂ, ਇੱਥੇ 2-2 ਰੁਪਏ 5-5 ਰੁਪਏ ਦੇ ਮਾਰਜਨ ਦੇ ਸੂਟ ਵੇਚੇ ਜਾ ਰਹੇ ਆ।
ਆਹ ਲਓ, ਆਹ ਲਓ ਜੀ,
ਫਾਇਦੇ ਤੁਹਾਡੇ ਹੋਣੇ ਆ, 3 ਦਿਨ ਹੋਣੇ ਆ।
15-1500 ਵਾਲੇ ਸੂਟ 500 ਰੁਪਏ ਕਰਤੇ ਆ ਜੀ।
ਤੁਸੀਂ ਆਹ ਦੇਖੋ ਸੂਟ ਦਾ ਫਰੰਟ ਚੈੱਕ ਕਰ ਲਓ, ਦੁਪੱਟਾ ਕਿੰਨਾ ਹੈਵੀ ਆ।
ਆਹ ਦੇਖੋ,
1500 ਦਾ ਬਾਜ਼ਾਰ 'ਚ, ਬਾਬੇ ਦੇ ਤੇ 500।
ਆਹ ਦੇਖੋ ਭਾਜੀ ਦੁਪੱਟਾ ਦੇਖੋ, ਆਹ ਲਓ ਸੂਟ ਦੇਖੋ, 500 ਰੁਪਏ ਦੇ ਸੂਟ ਲੈ ਜਾਓ।
500 ਦਾ ਸੂਟ ਲੈ ਜਾਓ, 500 ਦਾ। ਆਹ ਸਾਈਜ਼ ਦਾ ਕੱਪੜਾ ਨਾ ਦੇਖੋ, ਦਾਜਬਰੀ ਵਾਲੇ ਸੂਟ ਬਾਜ਼ਾਰ 'ਚ 1500, ਇੱਥੇ 500। ਹੁਣ ਤੁਸੀਂ ਚੈੱਕ ਕਰ ਲਓ ਫਰਕ ਕਿੰਨਾ ਵੱਡਾ ਆ। ਜਿਹੜਾ 50,000 ਦਾ ਦਾਜਬਰੀ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਤੇ 15,000 'ਚ ਮਿਲ ਜਾਂਦਾ, ਇੰਨਾ ਫਾਇਦਾ।
ਆਹ ਦੇਖੋ ਪੀਸ ਭਾਜੀ ਡਿਜ਼ਾਈਨਰ। ਦੁਕਾਨਦਾਰ ਫੋਟੋ ਦਿਖਾਉਂਦੇ ਆ, ਵੀਡੀਓ ਦਿਖਾਉਂਦੇ ਆ, ਨਾਲ ਹੀ ਕਹਿਣਗੇ ਜੀ 1295 ਰੁਪਏ। ਆਹ ਚੱਕੋ 695 ਰੁਪਏ। ਭੈਣਾਂ ਸਾਡੀਆਂ ਲੈਂਦੀਆਂ 1000 1200 ਰੁਪਏ ਨੂੰ ਸੂਟ ਜਾ ਕੇ ਬਾਜ਼ਾਰੋਂ। ਆਹ ਚੱਕੋ 450 ਰੁਪਏ ਚ। ਆਹ ਲੋ ਰੰਗ, ਵਿਆਹ ਸ਼ਾਦੀਆਂ ਦੇ ਗਿਫਟ ਕਰਨਾ, ਹੁਣੇ ਹੀ ਸੁਨਹਿਰੀ ਮੌਕਾ ਜੇ, ਲੈ ਜਾਓ। ਆ ਜਾਓ, 450, 450, 450 ਚ ਸੂਟ ਜਿੰਨੇ। ਆਹ ਕੋਟਨ ਦੇ ਸੂਟ ਦੁਪੱਟੇ ਬਾਜ਼ਾਰ 'ਚ 575, 675, 775, ਅਲੱਗ ਡਿਜ਼ਾਈਨ ਅਲੱਗ ਰੇਟ। ਚੱਕੋ ਬਾਬੇ ਰੇਟ ਤੋਂ 350 ਰੁਪਏ ਸੂਟ, ਜੇ ਨਾ ਵਿਕਿਆ ਵਾਪਸ ਕਰ ਜਾਓ।
ਰੇਟ ਜੇ ਘੱਟ ਹੈਗੇ ਤਾਂ ਇਹ ਨਹੀਂ ਵੀ ਤੁਹਾਨੂੰ ਅਸੀਂ ਡਿਜ਼ਾਈਨ ਇੱਕ ਦੋ ਦੇਣੇ, ਡਿਜ਼ਾਈਨ ਵੀ ਸੌਵਾਂ ਦੇ ਵਿੱਚ ਆ। ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਭਾਵੇਂ ਸੂਟ ਇੱਕ ਇੱਕ ਲੈ ਜਾਓ, ਵਾਪਸੀ ਦੀ ਫੁੱਲ ਗਾਰੰਟੀ ਆ। 70-70% ਡਿਸਕਾਊਂਟ ਤੇ ਸਸਤਾ ਕੱਪੜਾ ਬਾਜ਼ਾਰ ਨਾਲੋਂ ਦੇ ਰਹੇ ਆ।
ਆਹ ਚੀਜ਼ ਦੇਖੋ, ਮਸਲੀਨ ਦਾ ਸੂਟ ਦੁਪੱਟਾ। ਆਹ ਲੋ ਜੀ, ਨਾਲ ਡਿਫਰੈਂਟ ਧਮਾਕਾ ਚੁੰਨੀ ਨਾਲ। 450 ਰੁਪਏ ਭਾਜੀ।
450 ਚ।
ਮੈਂ ਕਿਹਾ ਭਾਜੀ 450 ਚ। ਆਹ ਲੋ ਜੀ।
ਆ ਹੁਣ ਦੱਸੋ, ਕੋਈ ਦੇ ਦੂ 450 ਚ?
ਫੁੱਲ ਹੈਵੀ ਹੈਂਡ ਵਰਕ, ਨਾ 1500 ਨਾ 1800। ਆ ਲੋ ਜੀ, 650 ਰੁਪਏ ਦੇ ਹੈਂਡ ਵਰਕ ਦੇ ਪੀਸ। ਦੇਖੋ, ਬਾਜ਼ਾਰ 'ਚ 4 450 ਦਾ ਸੂਟ ਮਿਲਦਾ, ਹੋਲਸੇਲਰ ਵੀ 250 ਤੋਂ ਘੱਟ ਨਹੀਂ ਵੇਚਦੇ। ਅਗਲੇ ਕਹਿੰਦੇ ਕਮਾ ਲਓ, ਬੰਦਾ ਦੂਰੋਂ ਆਇਆ, ਠੀਕ ਹੈ, ਪੈਸੇ ਲੈ ਕੇ ਆਇਆ। ਅਸੀਂ ਗਾਰੰਟੀ ਦਿੰਦੇ ਆ ਵੀ ਤੁਸੀਂ ਲੈ ਜਾਓ, ਵੇਚ ਲਓ, ਨਾ ਵਿਕੇ ਮੋੜ ਜਾਓ, ਕੋਈ ਨਹੀਂ ਕਰੂਗਾ ਇਦਾਂ ਬਾਬੇ ਰੇਟ ਸਵਾ।
ਵਾਪਸ ਕਰ ਦਿਓ।
ਆ ਲਓ, 500 ਦੇ ਤਿੰਨ ਲੈ ਜਾਓ। ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ। ਹੁਣ ਵੀ 100 ਰੁਪਏ ਦਾ ਸੂਟ ਮਿਲੇਗਾ, ਜਲਦੀ ਆਓ, ਲਹਿੰਗਾ ਲਓ 300 ਰੁਪਏ ਚ। ਕਢਾਈਆਂ ਵਾਲੇ ਫੈਂਸੀ ਸੂਟ ਤੁਹਾਨੂੰ ਮੈਂ ਸਾਰੇ ਦਿਖਾਤੇ ਆ। ਇਹ ਵੀਡੀਓ ਖਾਸ ਕਰਕੇ ਉਹਨਾਂ ਲਈ ਹੈ ਜਿਨ੍ਹਾਂ ਨੇ ਆਪਣਾ ਕੱਪੜੇ ਦਾ ਕੰਮ ਸਟਾਰਟ ਕਰਨਾ ਹੈ, ਔਰ ਡਬਲ ਖਾਸ ਉਹਨਾਂ ਲਈ ਹੈ ਜਿਨ੍ਹਾਂ ਨੇ ਘਰ ਲਈ ਕੱਪੜਾ ਖਰੀਦਣਾ, ਸਿਰਫ ਸਸਤਾ ਮਿਲਣਾ ਬਾਬੇ ਰੇਟ ਤੋਂ। ਸਤਿ ਸ੍ਰੀ ਅਕਾਲ ਜੀ।
ਦੇਖੋ, 100 ਰੁਪਏ ਦਾ ਸੂਟ, 300 ਦਾ ਲਹਿੰਗਾ, ਜਿਹੜੇ ਤੁਸੀਂ 2-2000 ਦੇ ਸੂਟ ਲੈਣੇ, ਇੱਥੇ 450, 5-500 ਚ ਦਿਖਾਤੇ ਆ। 3 ਦਿਨ ਕੱਪੜਾ ਮਿਲਣਾ ਆ, ਸਵੇਰੇ ਹੀ ਆ ਜਿਓ, ਜਿਹੜਾ ਪਹਿਲਾਂ ਆ ਜਾਊ ਉਹਦੇ ਫਾਇਦੇ ਬਹੁਤ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਮਸ਼ੇਰ ਖਾਸ।